ਜਾਊਗਾ ਤੁਹਾਡੇ ਤੋਂ।
हाँ जी, हाँ जी।
ਬੋਲਿਆ ਜਾਊਗਾ, ਗੱਲ ਕਰ ਲੋਗੇ?
हाँ जी।
ਕੀ ਨਾਮ ਹੈ ਤੁਹਾਡਾ?
अदिति।
ਓਕੇ ਅਦਿਤੀ, ਕਿੱਥੇ ਰਹਿਣ ਵਾਲੇ ਹੋ ਤੁਸੀਂ?
मैं जीवन नगर 16 नंबर गली के पास रहती हूँ।
ओके, तो क्या मतलब आपके साथ क्या हुआ है?
मेरा 1 ईयर से रिलेशन था लक्की के साथ, गोल्डी नाम है, गुरविहार का है वो। तो रिलेशनशिप में थी और उसके बाद उसने बोला जेंडर चेंज करा लो, मैं शादी करूँगा। मैं जेंडर चेंज करवा ली, अभी 1 मंथ हुआ है। मेरे को ना ठीक से चला जा रहा है ना बोला जा रहा है। अब मुझे ऐसे हाल में छोड़ के सीधा मना करके धोखा दे के चला गया 2 दिन पहले से।
मतलब आपने जो आप पहले क्या थे?
पहले मैं ट्रांसजेंडर थी, अब फिर मैं फीमेल बनाता मेरे को।
ओके।
हाँ जी।
तो उसका खर्चा आपने किया या उस लड़के ने?
खर्चा सब मैंने किया, मैंने प्रॉपर्टी लेने के लिए पैसे रखे थे। उसने बोला प्रॉपर्टी की कोई ਲੋੜ नहीं है, तू अपना जेंडर चेंज करा ले, मैं अपने घर पे रखूँगा या तेरे को कहीं और घर लेके रखूँगा। अब मेरे को अब रिजेक्ट कर रहा है, मेरे को मना कर रहा है, मेरे को धमकियाँ भी दिलवाई उसकी फैमिली वालों ने कि तू बाहर निकलेगी तेरे को मार दिया जाएगा। तेरे मेरे मेरे मैं अपने घर पे नहीं रहती, वो भी मैं अपने फ्रेंड के घर पे अपनी सेफ्टी के लिए हूँ। मेरे घर पे डेली 2-3 बंदे जाते हैं।
ਕੀ ਨਾਮ ਹੈ ਤੁਹਾਡਾ?
ਮੇਰਾ ਕੈਮੀ।
ਅੱਛਾ ਜੀ, ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੈਂ ਇਹਦੀ ਸਿਸਟਰ ਲੱਗਦੀ ਹਾਂ ਜੀ, ਜਸਟ ਫਰੈਂਡ ਆ ਸੀ, ਮਤਲਬ ਮੇਰੀ ਸਿਸਟਰ ਹੀ ਹੈ ਵੱਡੀ ਹੈ।
ਕੀ ਹੋਇਆ ਇਹ ਮਾਮਲਾ ਜਿਹੜਾ ਅੱਜ ਇਹਨਾਂ ਦੇ ਨਾਲ?
ਇਹ ਨਾ ਸਾਨੂੰ ਪਰਸੋਂ ਕਾਲ ਆਏ ਸੀਗੀ, ਪਰਸੋਂ ਸਾਨੂੰ ਕਾਲ ਕੀਤਾ ਜਿੱਥੇ ਰਹਿੰਦੀ ਹੈ ਜੀਵਨ ਨਗਰ ਦੇ ਵਿੱਚ, ਉਹਦੇ ਨਾ ਕੁੜੀ ਦਾ ਕਾਲ ਆਇਆ, ਕਹਿੰਦੇ ਦੀਦੀ ਤੁਹਾਡੀ ਜਿਹੜੀ ਫਰੈਂਡ ਆ ਉਹ ਐਡਮਿਟ ਆ ਸਿਵਲ ਹਸਪੀਟਲ ਦੇ ਵਿੱਚ, ਕਿ ਇਹਨੇ ਕੀ ਕਹਿੰਦੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਲੱਕੀ ਨਾਮ ਦਾ ਮੁੰਡਾ ਆ, ਉਹਦੇ ਨਾਲ ਇਹਦਾ ਮੀਨਿੰਗ ਰਿਲੇਸ਼ਨ ਸੀਗਾ ਇੱਕ ਸਾਲ ਤੋਂ। ਇਹੀ ਗੱਲ ਹੋਈ ਆ। ਹੁਣ ਵੀ ਮੇਰੇ ਕੋਲ ਸੀ ਮੀਨਿੰਗ ਇਹਨੂੰ ਕਾਫੀ ਧਮਕੀਆਂ ਹੁੰਦੀਆਂ ਮਾਰਨ ਦੀ ਮਿਲਦੀ ਪਈਆਂ ਕਿ ਤੈਨੂੰ ਮੰਨਤਾ ਤੋਂ ਮਰਵਾ ਦਾਂਗੇ, ਤੈਨੂੰ ਇਹ ਕਰਵਾ ਦਾਂਗੇ, ਤੁਹਾਡੇ ਬਾਲ ਕਟਵਾ ਦਾਂਗੇ। ਇਹੀ ਹੈ ਕਿ ਆਪਣਾ ਇਨਸਾਫ ਮੰਗਣਾ ਚਾਹੁੰਦੀ ਹੈ। ਹੁਣ ਇਹਨੂੰ ਇੰਨਾ ਕੁ ਜ਼ਿਆਦਾ ਡਰ ਆ ਕਿ ਇਹ ਕਿਤੇ ਬਾਹਰ ਇਕੱਲੀ ਨਹੀਂ ਜਾ ਸਕਦੀ।
ਨਹੀਂ ਪਰ
ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਅਦਿਤੀ ਨੇ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਦਿੱਤੀ, ਨਾ ਮੇਰੇ ਕੋਲ ਚੌਂਕੀ ਆਈ ਹੈ, ਬਟ ਇਹਦੇ ਇੱਕ ਸਿਵਲ ਹਸਪਤਾਲ ਤੋਂ ਮੈਸੇਜ ਜ਼ਰੂਰ ਆਇਆ ਰੁਕਾ। ਮੈਂ ਮੁੰਡਾ ਉੱਥੇ ਭੇਜਿਆ ਸੀ, ਉੱਥੋਂ ਵੀ ਉਹ ਆਪਣਾ ਇਲਾਜ ਕਰਾ ਕੇ ਜਾ ਚੁੱਕੀ ਹੈ ਅਤੇ ਉਹਨਾਂ ਫੋਨ 'ਤੇ ਗੱਲ ਹੋਈ ਆ। ਹੁਣ ਕੱਲ੍ਹ ਦਾ ਟਾਈਮ ਦਿੱਤਾ ਉਹਨੂੰ, ਸਵੇਰ ਦਾ 11 ਵਜੇ ਦਾ ਟਾਈਮ ਦਿੱਤਾ, ਜੋ ਉਹਦੀ ਸੁਣਾਂਗੇ, ਜੋ ਵੀ ਬਣਦੀ ਕਾਰਵਾਈ ਹੋਊਗੀ।
ਜਿਹੜੀ ਤੁਸੀਂ ਫੋਨ ਤੇ ਗੱਲ ਕੀਤੀ, ਕੋਈ ਦੱਸਿਆ ਹੁਣ ਉਹਨੇ ਕੀ ਕਿਹਾ, ਕੀ ਕੁਛ ਉਹਨੇ ਆਪਣੀ ਕੰਪਲੇਂਟ ਬਾਰੇ ਕੋਈ ਦੱਸਿਆ?
ਉਹ ਦੱਸਿਆ ਵੀ ਕੋਈ ਲੜਕੇ ਨਾਲ ਉਹ ਰਹਿ ਰਹੀ ਸੀ ਰਿਲੇਸ਼ਨ 'ਚ ਅਤੇ ਹੁਣ ਉਹ ਲੜਕਾ ਉਹ ਕਹਿੰਦੀ ਵੀ ਮੈਨੂੰ ਬੈਕਫੁੱਟ 'ਤੇ ਜਾ ਰਿਹਾ, ਮੇਰੇ ਨਾਲ ਨਹੀਂ ਵਿਆਹ ਕਰਾ ਰਿਹਾ।
ਕੋਈ ਜੇ ਕੋਈ ਪੈਸੇ ਪੂਸੇ ਦਾ ਜਾਂ ਕੋਈ ਲੈਣ ਦੇਣ ਦਾ ਮਾਮਲਾ ਤਾਂ ਨਹੀਂ ਆਇਆ ਸਾਹਮਣੇ?
ਨਹੀਂ, ਕੋਈ ਪੈਸਿਆਂ ਦੀ ਕੋਈ ਗੱਲ ਨਹੀਂ ਕੀਤੀ ਇੱਦਾਂ ਦੀ।
ਤੇ ਉਹ ਕੋਈ ਕਦੇ ਸਰਜਰੀ ਵਗੈਰਾ ਵੀ ਕਹਿੰਦੇ ਸੀ ਕਰਵਾਈਆਂ ਮੇਰੀਆਂ, 5-4 ਲੱਖ ਰੁਪਈਆ ਲਾਇਆ, ਮੈਨੂੰ ਫੀਮੇਲ ਬਣਵਾਇਆ, ਇੱਦਾਂ ਦਾ ਵੀ ਕੁਛ ਹੈ?
ਉਹ ਕੋਈ ਸਵੇਰੇ ਜਦੋਂ ਆਊਗੀ ਮੈਂ ਪੁੱਛਗਿੱਛ ਕਰੂੰਗਾ, ਉਹਦੇ ਵਿੱਚ ਜੇ ਕੋਈ ਗੱਲ ਸਾਹਮਣੇ ਇੱਦਾਂ ਆਈ।
ਤੇ ਇਹਦੇ ਵਿੱਚ ਮਤਲਬ ਜੇ ਜਿਸ ਤਰੀਕੇ ਨਾਲ ਉਹਦੇ ਦੋਸ਼ ਨੇ ਤੇ ਜੇ ਦੋਸ਼ ਉਹਦੇ ਸਾਬਤ ਹੁੰਦੇ ਆ, ਫਿਰ ਅੱਗੇ ਕੀ ਪ੍ਰੋਸੈਸ ਹੈ ਜੀ?
ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ।